ਪਟਿਆਲਾ ਹੈਰੀਟੇਜ ਫੈਸਟੀਵਲ ਜਿਹੜਾ ਹੈ ਇਟਸ ਬੈਕ ਐਂਡ ਤੁਹਾਨੂੰ ਪਤਾ ਹੀ ਹੈ ਵੀ ਸਟਾਰਟਡ डिसेंबर ਚ ਅਸੀਂ ਸ਼ੁਰੂ ਕੀਤਾ ਸੀਗਾ ਗੁਲਦੋਦੀ ਸ਼ੂ ਗਵਾਵਾ ਸ਼ੋ ਲਗਾਇਆ ਸੀਗਾ ਤੇ ਹੁਣ ਫਰਵਰੀ ਦੇ ਮਹੀਨੇ ਦੇ ਵਿੱਚ ਅਸੀਂ ਮਿਲਿਟਰੀ ਲਿਟਰੇਚਰ ਫੈਸਟੀਵਲ ਦੋ ਦਿਨ ਸੈਕਿੰਡ ਐਂਡ 3rd ਫਰਵਰੀ ਅਸੀਂ ਖਾਲਸਾ ਕਾਲਜ ਦੇ ਵਿੱਚ ਕਰਾਰੇ ਹੈਗੇ ਆ ਉਸ ਤੋਂ ਬਾਅਦ ਸੈਕਿੰਡ ਐਂਡ 3rd ਫਰਵਰੀ ਨੂੰ ਕਲਚਰਲ ਨਾਈਟ ਕਿਲਾ ਮੁਬਾਰਕ ਦੇ ਵਿੱਚ ਹੋਵੇਗੀ ਜਿਹਦੇ ਵਿੱਚ ਬਹੁਤ ਹੀ ਐਮਿਨੈਂਟ ਆਰਟਿਸਟਸ ਸਾਰੇ ਨਹੀਂ ਤੇ ਅਸੀਂ ਜਿਹੜਾ ਕਲਾਸਿਕਲ ਬੈਲੇ ਉਹ ਵੀ ਕਰਾਰੇ ਹੈਗੇ ਆ ਤੇ ਪਟਿਆਲਾ ਨਿਵਾਸੀ ਨੂੰ ਕੁਝ ਨਵਾਂ ਵੀ ਦੇਖਣ ਨੂੰ ਮਿਲੇਗਾ ਐਂਡ ਫੇ ਸਾਡਾ ਜਿਹੜਾ ਹੈਗਾ ਹੈ 12 ਦਰੀ ਦੇ ਵਿੱਚ ਅਸੀਂ ਜਿੱਦਾਂ QR ਕੋਡ ਕਿਲਾ ਮੁਬਾਰਕ ਵਾਲੀ ਵਾਕ ਤੇ ਵਿੱਚ ਲੈ ਕੇ ਆਏ ਸੀਗੇ ਅਸੀਂ ਪਟਿਆਲਾ ਫਾਊਂਡੇਸ਼ਨ ਦੇ ਨਾਲ ਮਿਲ ਕੇ 12 ਦਰੀ ਤੇ ਵਿੱਚ ਵਾਕ ਕਰਾਰੇ ਜਿਹਦੇ ਵਿੱਚ QR ਕੋਡਿੰਗ ਟ੍ਰੇਸ ਦੀ ਵੀ ਹੋਏਗੀ ਅ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਾਰੇਦਰੀ ਜਿਹੜੀ ਹੈ ਉਹ ਬਾਇਓਡਾਈਵਰਸਿਟੀ ਸਾਈਟ ਹੈਰਿਟੇਜ ਸਾਈਟ ਦੇ ਵਿੱਚ ਗਿਣੀ ਜਾਵੇ ਸੋ ਉਹਦੇ ਵਿੱਚ ਵੀ ਇਹ ਜਿਹੜਾ ਵਾਕ ਹੈ ਉਹ ਉਹ ਅਸੀਂ ਕਾਊਂਟ ਕਰਾਂਗੇ ਐਂਡ ਉਸ ਤੋਂ ਬਾਅਦ ਅਸੀਂ ਪਹਿਲੀ ਵਾਰੀ ਲੈ ਕੇ ਆ ਰਹੇ ਹਾਂ ਫੂਡ ਫੈਸਟੀਵਲ ਕਿਉਂਕਿ ਪਟਿਆਲਾ ਦੇ ਵਿੱਚ ਕਾਫੀ ਆਈਕੋਨਿਕ ਇਹੋ ਜਿਹੇ ਕਾਫੀ ਪੁਰਾਣੀ ਫੂਡ ਦੇ ਫੇਮਸ ਜੁਆਇੰਟਸ ਹੈਗੇ ਹਨ ਕਾਫੀ ਸਾਰੇ ਜਿਹੜੇ ਫੂਡ ਬ੍ਰਾਂਡਸ ਜਿਹੜੇ ਸਾਡੀ ਪਟਿਆਲਾ ਦੇ ਨਾਲ ਉਹਨਾਂ ਦਾ ਨਾਮ ਆਂਦਾ ਹੈ ਉਹ ਵੀ ਆਨਗੇ ਤੇ ਉਹ ਬਾਰੇ ਦਿਰੀ ਦੇ ਵਿੱਚ ਹੀ ਹੋਏਗਾ ਆਨ 4th ਵੀ ਹੈਵ ਦਾ ਪੌਪ ਨਾਈਟ ਜਿਹੜੀ ਰਾਤ ਨੂੰ ਹੋਏਗੀ ਐਂਡ ਪੌਪ ਨਾਈਟ ਜਿਹੜੀ ਹੋਏਗੀ ਉਹ ਮੈਨੂੰ ਲੱਗਦਾ ਹੈ ਕਾਫੀ ਯੂਥ ਇੰਟਰਸਟਿਡ ਹੋਣਗੇ ਉਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਕਰ ਰਹੇ ਹੈਗੇ ਆ ਡਾਇਮੰਡ ਦੀ ਝਾਂਜਰ ਵਾਲੀ ਫੇਮਸ ਜਿਹੜੀ ਸਾਡੀ ਆਰਟਿਸਟ ਹੈਗੇ ਆ ਗੁਰਨਾਮ ਪੁੱਲਰ ਜੀ ਜਿਹੜੇ ਹੈਗੇ ਆ ਉਹ ਆ ਰਹੇ ਨੇ 10th ਨੂੰ ਅਸੀਂ ਕਿਲਾ ਮੁਬਾਰਕ ਵਾਲੀ ਵਾਕ ਕਰਾਵਾਂਗੇ ਨਾਲ ਹੀ ਅਸੀਂ ਟ੍ਰੈਜਰ ਹੰਟ ਤੇ ਕੁਇਜ਼ਸ ਉਥੇ ਕਰਾਵਾਂਗੇ ਐਂਡ 11th ਨੂੰ ਸਾਡਾ ਜਿਹੜਾ ਡੌਗ ਸ਼ੋ ਹੈ ਉਹ ਪੋਲੋ ਗਰਾਊਂਡ ਦੇ ਵਿੱਚ ਅਸੀਂ ਕਰਾ ਰਹੇ ਹੈਗੇ ਆ ਸੋ ਸਾਰਿਆਂ ਨੂੰ ਖੁੱਲਾ ਸੱਦਾ ਹੈਗਾ ਇਟ ਇਜ਼ ਟੋਟਲੀ ਫ੍ਰੀ ਆਫ ਕੋਸ ਕੋਈ ਐਂਟਰੀ ਫੀਸ ਨਹੀਂ ਹੈ ਜਿਹੜਾ ਕ્રાਫਟ ਮੇਲਾ ਹੈ ਉਹ ਅਕਟੋਬਰ ਦੇ ਵਿੱਚ ਹੋਏਗਾ ਬਟ ਐਸ ਆਫ ਨਾਓ ਇਹ ਜਿਹੜਾ ਸਾਡਾ ਪਲਾਨ ਉਹੀ ਕੀਤਾ ਗਿਆ ਹੈ ਪਟਿਆਲਾ ਹੈਰੀਟੇਜ ਫੈਸਟੀਵਲ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਾਰਿਆਂ ਨੂੰ ਹੀ ਇਨਵਾਈਟ ਕਰਦੀ ਹਾਂ ਤੇ ਆਈ ਹੋਪ ਟੂ ਸੀ 올 ਆਫ ਯੂ ਵਿਦ ਯੋਰ ਫੈਮਿਲੀ ਜਿਦਾ ਅਸੀਂ ਇਹ ਪਟਿਆਲਾ ਹੈਰਿਟੇਜ ਫੈਸਟੀਵਲ ਦਾ ਕਨਸੈਪਟ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਉਲੀਕਿਆ ਸੀਗਾ ਉਹ ਸੀਐਮ ਸਰ ਦੀ ਜਿਹੜਾ ਰੰਗਲਾ ਪੰਜਾਬ ਦਾ ਸੁਪਨਾ ਸੀਗਾ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਓਵਰ 3 ਮੰਥਸ ਹਮੇਸ਼ਾ ਕਰਦੇ ਆ ਰਹੇ ਹਾਂ ਲਾਸਟ ਈਅਰ ਵੀ ਇਸੇ ਤਰ੍ਹਾਂ ਹੋਇਆ ਸੀਗਾ ਅਸੀਂ ਇਹੀ ਚਾਹੁੰਨੀ ਹੈ ਕਿ ਜਿਹੜੇ ਆਮ ਲੋਕ ਨੇ ਉਹ ਆਪਣੀ ਹੈਰਿਟੇਜ ਨਾਲ ਜੁੜ ਸਕਣ ਆਪਣੀ ਹੈਰਿਟੇਜ ਨੂੰ ਜਾਣ ਸਕਣ ਤੇ ਅਸੀਂ ਕੋਈ ਵੀ ਐਂਟਰੀ ਫੀ ਵਗੈਰਾ ਨਹੀਂ ਰੱਖੀ ਹੋਈ ਹੈ ਇਨਫੈਕਟ ਅਸੀਂ ਤਾਂ ਚਾਹਨੇ ਕੀ ਵੱਧ ਤੋਂ ਵੱਧ ਜਿਹੜੇ ਬੱਚੇ ਐ ਖਾਸ ਕਰਕੇ ਅਸੀਂ ਇਹੋ ਜਿਹੇ 엘িমੈਂਟਸ ਲੈ ਕੇ ਆਏ ਹਾਂ ਜੋ ਉਹਨਾਂ ਨੂੰ ਵੀ ਥੋੜੀ ਰੁਚੀ ਪੈਦਾ ਕਰਨਗੇ ਜਿੱਦਾਂ ਮਿਲਟਰੀ ਲਿਟਰੇਚਰ ਫੈਸਟੀਵਲ ਪਟਿਆਲਾ ਪਹਿਲਾ ਜ਼ਿਲ੍ਹਾ ਹੈ ਜਿੱਥੇ ਦੂਜੀ ਵਾਰ ਵੀ ਇਹ ਲੱਗਣ ਜਾ ਰਿਹਾ ਹੈਗਾ ਤੇ ਤੁਸੀਂ ਆਰਮੀ ਦੇ ਵਿੱਚ ਕਿਸ ਤਰੀਕੇ ਦੇ ਟੈਸਟ ਹੁੰਦੇ ਕਿ ਕਿਸ ਤਰੀਕੇ ਦੀ ਜ਼ਿੰਦਗੀ ਹੁੰਦੀ ਹੈ ਤੁਸੀਂ ਉੱਥੇ ਆਪ ਵੀ ਟੈਸਟ ਕਰ ਸਕਦੇ ਹੋ ਹੂ ਇਜ਼ ਅ ਸਟਰੋਂਗੇਸਟ ਗਰਲ অর ਬாய் ਉੱਥੇ ਇਹੋ ਜਿਹੀ ਵੀ ਕੰਪੀਟੀਸ਼ਨਸ ਹੋਣਗੀਆਂ ਤੇ ਜਿਹੜਾ ਇਹ ਸੀਐਮ ਸਰ ਦਾ ਰੰਗਲਾ ਪੰਜਾਬ ਦਾ ਕਨਸੈਪਟ ਸੀਗਾ ਇਹ ਪੂਰਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਸੇ ਬੇਸਿਸ ਤੇ ਉਲੀਕਿਆ ਗਿਆ ਹੈ